ਸ਼੍ਰੀ ਹਰਕਮਲ ਪੇਠਾ ਜੀ ਐਸਐਸਪੀ ਜੰਦਰ ਬਹਾਦੀ ਜੀ ਵੱਲੋਂ ਨਸ਼ਾ ਮੁਕਤ ਜਿਹੜੀ ਮਹਮਾ ਚਲਾਈ ਗਈ ਸੀ ਉਸ ਦੇ ਸੰਬੰਧ ਵਿੱਚ ਅੱਜ ਸਾਡੇ ਐਸਐਚਓ ਫਲੋਰਸ ਅਤੇ ਉਸ ਦੀ ਟੀਮ ਨੂੰ ਕਾਮਯਾਬੀ ਮਿਲੀ ਹੈਗੀ ਆ ਜਿਸ ਦੇ ਅਸੀਂ ਚਾਰ ਨਸ਼ਾ ਤਸਕਰ ਜਿਹੜੇ ਨੂੰ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਤੋਂ 190 ਰੁਪਏ ਸ਼ੁਰੂਆਤ ਬ੍ਰਾਂਡ ਕੀਤੀਆਂ ਗਈਆਂ ਨੇ ਅਤੇ ਵਰਨਾ ਜਿਹੜੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ ਜੀ ਇੱਥੇ ਮਨੇ ਬਸਰੀ ਬਣਾਈ ਦੇ ਬਲ ਹੈ ਨਹੀਂ ਅਜਿਕੇ ਵਿੱਚ ਆਰਐਮਪੀ ਡਾਕਟਰ ਸੀ ਜਿਹਦਾ ਸੰਸਿਆ ਕੀਤਾ ਗਿਆ ਉਹਦਾ ਕੋ ਲਿਸਨਸਰੀ ਹੋ ਗਿਆ ਸੀ ਤੇ ਨੈਸ਼ਨਲ ਰਜਿਸਟਰੀ ਵੀ ਨਹੀਂ ਸੀ ਉਹ ਦਿਸਤਾ ਸੀ ਇਸ ਬੰਦੇ ਨੂੰ ਅਸੀਂ ਵੱਖਰੇ ਤੌਰ ਤੇ ਡਰਾਈਵਿੰਗ ਇੰਸਪੈਕਟਰ ਕੋਲੋਂ ਪੂਰੀ ਉੱਤਕਾਰਵਾਈ ਕੀਤੀ ਜਾਵੇਗੀ ਤੇ ਹੁਣ ਅਸੀਂ ਐਨਡੀ ਦੇ ਸੈਕਟਰੀਟੇਟ ਇੱਧੇ ਤੇ ਮਕਦਮਾ ਦਰਜ ਕਰ ਦਿੱਤਾ ਗਿਆ ਹੈ ਤੇ ਦੋਸ਼ੂ ਜਿਹੜੇ ਆਓ ਗ੍ਰਫਤਾਰ ਕਰ ਰਹੇ ਆ ਤੇ ਇਹਨਾਂ ਨੂੰ ਜਿਆ ਪਰਸਨ ਲੈ ਕੇ ਤੇ ਇਹਨਾਂ ਦਾ ਹੋਰ ਇਹਨਾਂ ਦੀ ਬੂਮੀ ਪੁਸ਼ਕਸ਼ ਕੀਤੀ ਜਾਊਗੀ ਤੇ ਇਹਦੇ ਬੈਕਵਰਡ ਤੇ ਫਾਇਰ ਨੂੰ ਬਾਰੇ ਬਤਾਤੇ ਆ। ਇਹ ਕਿਤੇ ਕਿਤੇ ਦੇ। ਤੇ ਜਿਹੜੇ ਬੁੜਾ ਹਨ ਤੇ ਡਾਕਟਰ ਸੀ ਜਿਹੜੇ ਕੋਈ ਸਰਜਰੀ ਲਈ ਨਵੇਂ ਗਾਉਂ ਪਿੰਡ ਪੰਡਾ ਥਾਣੇ ਬਿਲਗੇ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਹੈਗਾ। ਜੀ। ਤੇ ਲੰਘਣਾ ਇਹਦੇ ਜਿਹੜੇ ਡਾਕਟਰ ਦੀ ਸ਼ਾਪ ਸੀ ਬੰਦ ਦਾ ਸੀ। ਇਸ ਤੋਂ ਬਿਨਾਂ ਲੋਕਲ ਬੰਨੇ ਪੰਡੇ ਨੇ ਸਮਰੈਡੀ ਦੇ ਨੇ ਤੇ ਮਾਓ ਪੱਤੀ ਦੇ ਹੈਗੇ ਨੇ। ਤੇ ਇਹ ਤਿੰਨ ਜਿਹੜਾ ਰੀਲਿਸ ਤਸਕਰ ਨੇ ਤੇ ਇੱਕ ਜਿਹੜਾ ਉਹ ਜਿਹੜਾ ਉਹ ਪਰਸੰ ਜਿਹੜਾ ਹੈਗਾ। ਮੋ ਡਾਕਟਰ ਅਗਰਾ ਸ਼੍ਰੀ ਹਰਕਮਲਪ੍ਰੀਤ ਕਾਕ ਜੀ ਐਸਐਸਪੀ ਜੰਦਰਬਹਿਤੀ ਜੀ ਵੱਲੋਂ ਨਸ਼ਾ ਵਿਰੋਧ ਜਿਹੜੀ ਮਹਮਾ ਚਲਾਈ ਗਈ ਸੀ ਉਸ ਦੇ ਸੰਬੰਧ ਵਿੱਚ ਅੰਜ ਸਾਡੇ ਐਸਐਚਓ ਫਲੋਰਸ ਅਤੇ ਉਸ ਦੀ ਟੀਮ ਨੇ ਕਾਮਯਾਬੀ ਮਿਲੀ ਹੈਗੀ ਆ ਜਿਵੇਂ ਅਸੀਂ ਚਾਰ ਨਸ਼ਾ ਤਸਕਰ ਜਿਹੜੇ ਨੂੰ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਤੋਂ 190 ਰੁਪਏ ਦੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਅਤੇ ਵਰਨਾ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਇਹ ਇਥੇ ਮੈਂ ਦੱਸਣੀ ਬਨਾਈ ਡੀਬਲ ਹੈ ਨਹੀਂ ਕਿ ਇਹਦੇ ਵਿੱਚ ਆਰਐਮਪੀ ਡਾਕਟਰ ਸੀ ਜਿਹਦਾ ਲਾਇਸੈਂਸ ਖੇਤਾ ਗਿਆ। ਉਹਦੇ ਕੋਲ ਲਾਇਸੈਂਸ ਨਹੀਂ ਹੋਗਾ ਸੀ ਤੇ ਨੈਸ਼ਨਲ ਡੀਬਲ ਨਹੀਂ ਸੀ ਉਹ ਦੀਸਟਾਸ ਸੀ। ਇਸ ਸੰਬੰਧੀ ਅਸੀਂ ਵੱਖਰੇ ਤੌਰ ਤੇ ਡਰਾਈਵਿੰਗ ਇੰਸਪੈਕਟਰ ਕੋਲੋਂ ਕੋਈ ਉੱਤ ਕਰਵਾਈ ਕੀਤੀ ਜਾਵੇਗੀ ਤੇ ਹੁਣ ਅਸੀਂ ਐਨਡੀ ਦੇ ਸਟੇਟ ਦੇ ਤਹਿਤ ਇਹਦੇ ਤੇ ਮਕੱਮਲਾ ਦਰਜ ਕਰ ਦਿੱਤਾ ਗਿਆ ਹੈ। ਤੇ ਦੋਸ਼ੀ ਜਿਹੜੇ ਆ ਉਹ ਗ੍ਰਫਤਾਰ ਕਰਦੇ ਆ ਤੇ ਇਹਨਾਂ ਨੂੰ ਇਹਦਾ ਪੋਸਟ ਲੈ ਕੇ ਇਨ ਉਹ ਹੋਰ ਇਨ ਉਹ ਬੁਰੀ ਪਸ਼ਕਸ਼ ਕੀਤੀ ਜਾਏਗੀ ਫਿਰ ਬੈਕਵਰਡ ਪਾਵਰ ਬਾਰੇ ਪਤਾ ਲੱਗ ਜਾਵੇਗੀ ਕਿ ਕਿਤੇ ਕਿਤੇ ਦੇ ਅ ਜਿਹੜੇ ਬੁੜਾ ਹੰਤੂ ਡਾਕਟਰ ਸੀ ਜਿਹਦੇ ਕੋਲ ਕੋਈ ਸਰਫੀਗਲ ਲੋਅ ਵਾਲ ਪਿੰਡ ਪੰਡਾ ਥਾਣੇ ਬਿਲਗੇ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਹੈਗਾ ਜੀ ਤੇ ਲੱਗਦਾ ਇਹਦੇ ਜਿਹੜੇ ਡਾਕਟਰ ਦੀ ਸ਼ਾਪ ਸੀ ਬੰਦਵਾ ਸੀ ਇਸ ਤੋਂ ਬਿਨਾ ਲੋਕਲ ਬੰਨੇ ਪੰਡੇ ਨੇ ਸਮਰਾਈ ਦੇ ਨੇ ਤੇ ਮਾਪਤੀ ਦੇ ਹੈਗੇ ਨੇ ਤੇ ਇਹ ਤਿੰਨ ਜਿਹੜੀਆਂ ਲੀਡਸ ਤਸਕਰ ਨੇ ਤੇ ਇੱਕ ਜਿਹੜਾ ਉਹ ਜਿਹੜਾ ਉਹ ਪਰਸੰਗ ਜਿਹੜਾ ਹੈਗਾ ਕੋ ਡਾਕਟਰ ਹੈ ਜੀ ਸ਼੍ਰੀ ਹਰਕਮਲਪ੍ਰੀਤ ਕਾਕ ਜੀ ਐਸਐਸਪੀ ਜੰਦਰਬਹਾਤੀ ਜੀ ਵੱਲੋਂ ਨਸ਼ਾ ਅਗ੍ਰੋਗ ਜਿਹੜੀ ਮਹਮਾ ਚਲਾਈ ਗਈ ਸੀ ਉਸ ਦੇ ਸੰਬੰਧ ਵਿੱਚ ਅੱਜ ਸਾਡੇ ਐਸਐਚਓ ਫਲੋਰਸ ਅਤੇ ਉਸ ਦੀ ਟੀਮ ਨੂੰ ਕਾਮਯਾਬੀ ਮਿਲੀ ਹੈਗੀ ਆ ਜਿਸ ਦੇ ਅਸ ਅਸੀਂ 4 ਨਸ਼ਾ ਤਸਕਰ ਜਿਹੜੇ ਨੂੰ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਤੋਂ 190 ਰੁਪਏ ਦੀ ਸ਼ੀਮਾ ਵੇਰਵਾਬੰਦ ਕੀਤੀਆਂ ਗਈਆਂ ਨੇ ਅਤੇ ਵਰਨਾ ਜਿਹੜੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ ਜੀ ਇਥੇ ਮਨੇ ਬਸਰੀ ਬਣਾਈ ਦੋ ਬਲ ਹੈ ਨਹੀਂ ਅਜਿਕੇ ਵਿੱਚ ਆਰਐਮਪੀ ਡਾਕਟਰ ਸੀ ਜਿਹਦਾ ਲਾਇਸੈਂਸ ਖੇਤਾ ਗਿਆ ਉਹਦਾ ਕੋ ਲਾਇਸੈਂਸ ਰਿਵੋਕ ਹੋ ਗਿਆ ਸੀ ਤੇ ਨਾਸ਼ੀਲੀ ਦਵਾਈਆਂ ਵੀ ਨਹੀਂ ਸੀ ਉਹ ਵੇਚਦਾ ਸੀ ਇਸ ਬੰਦੇ ਨੂੰ ਅਸੀਂ ਵੱਖਰੇ ਤੌਰ ਤੇ ਡਰਗਸ ਇੰਸਪੈਕਟਰ ਕੋਲੋਂ ਕਾਨੂੰਨੀ ਉਪਰ ਕਾਰਵਾਈ ਕੀਤੀ ਜਾਵੇਗੀ ਤੇ ਹੁਣ ਅਸੀਂ ਐਨਡੀ ਦੇ ਸੈਕਟਰੀਟੇਟ ਇਹਦੇ ਤੇ ਮਕਦਮਾ ਦਰਜ ਕਰ ਦਿੱਤਾ ਗਿਆ ਹੈ ਤੇ ਦੋਸ਼ੀ ਜਿਹੜਾ ਹੈ ਉਹ ਗ੍ਰਿਫਤਾਰ ਕਰ ਰਿਹਾ ਤੇ ਇਹਨਾਂ ਨੂੰ ਜਿਆਪਸ ਨਾਲ ਲੈ ਕੇ ਤੇ ਇਹਨਾਂ ਦਾ ਹੋਰ ਇਹਨਾਂ ਦਾ ਬੁਰੀ ਪੁਸ਼ਕਸ਼ ਕੀਤੀ ਜਾਏਗੀ ਫਿਰ ਉਹ ਬੈਕਵਰਡ ਪਹਾੜ ਨੂੰ ਬਾਰੇ ਪਤਾ ਲੱਗ ਜਾਵੇਗਾ ਕਿ ਕਿਤੇ ਕਿਤੇ ਦੇ ਅ ਜਿਹੜੇ ਬੁੜਾ ਹੰਤੂ ਡਾਕਟਰ ਸੀ ਜਿਹੜੇ ਕੋਈ ਸਰਜਰੀ ਨਾ ਲੋਰ ਪਿੰਡ ਪੰਡਾ ਥਾਣੇ ਬਿਲਗੇ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਹੈਗਾ ਜੀ ਤੇ ਲੰਘਣਾ ਇਹਦੇ ਜਿਹੜੇ ਡਾਕਟਰ ਦੀ ਸ਼ਾਪ ਸੀ ਬੰਦਵਾ ਸੀ ਇਸ ਤੋਂ ਬਿਨਾ ਲੋਕਲ ਬੰਨੇ ਪੰਡੇ ਨੇ ਸਮਰੱਧੀ ਦੇ ਨੇ ਤੇ ਮਾਇ ਪਤੀ ਦੇ ਹੈਗੇ ਨੇ ਤੇ ਇਹ ਤਿੰਨ ਜਿਹੜੀਆਂ ਰਿਪੋਰਟਸ ਕਰਨ ਤੇ ਇੱਕ ਜਿਹੜਾ ਉਹ ਜਿਹੜਾ ਵਾ ਪਰਸੰਗ ਜਿਹੜਾ ਹੈਗਾ ¿Qué doctora ¿Qué?